ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਤੇ ਅੱਜ ਅਸੀਂ ਇੱਕ ਚੁਣੌਤੀ ਐਕਸੈਪਟ ਕੀਤੀ ਹੈ, ਜਿਹਨੂੰ ਕਹਿੰਦੇ ਨੇ ਚੈਲੰਜ ਐਕਸੈਪਟ।
ਸਾਲਾ ਸ਼ਰਤ, ਚੈਲੰਜ ਨਹੀਂ।
ਸ਼ਰਤ ਆਹ ਮੁੰਡੇ ਨਾਲ ਕੀਤੀ ਆ, ਤੁਹਾਨੂੰ ਦਿਖਾਉਣੇ ਆ ਸਾਰਾ ਕੁਝ। ਸ਼ਰਤ ਕਿ ਵੇਟ ਦੀ ਉਹ ਲੱਗੀ ਹੈ। ਲਓ ਜੀ, ਬੰਦਾ ਆ ਗਿਆ। ਆ ਜਾ, ਆ ਜਾ।
ਓ।
ਹਾਂ ਸੰਧੂ।
ਬਸ ਹਟ।
ਲਓ ਜੀ, ਆਹ ਬੰਦੇ ਨਾਲ ਸ਼ਰਤ ਲੱਗੀ ਹੋਈ ਹੈ ਮੇਰੀ।
ਕਿੰਨਾ ਨੜਿਨਵੇਂ ਨੜਿਨਵੇਂ।
ਇੰਨਾ ਵੇਟ ਹੈ, ਇਹਦੇ ਨਾਲ ਸ਼ਰਤ ਲੱਗੀ ਹੋਈ ਹੈ ਮੇਰੀ। ਹਾਂਜੀ, ਇਹ ਮੁੰਡਾ ਏ ਜਿਹਦੇ ਨਾਲ ਮੇਰਾ ਚੈਲੰਜ ਹੋਇਆ, ਸ਼ਰਤ ਲੱਗੀ ਆ, ਚੁਣੌਤੀ ਨੂੰ ਉਹ ਕੀਤਾ ਕਿ ਜਿੰਨਾ ਇਹਦਾ weight ਘੱਟ ਹੋਊਗਾ, ਉਹਦੇ ਤੋਂ ਡਬਲ ਮੈਂ ਘਟਾਉਣਾ ਪਊਗਾ। ਇੱਕ ਮੰਥ ਦਾ ਟਾਈਮ ਆ ਤੇ ਨੈਕਸਟ ਸੱਤ ਡੇਟ ਜੂਨ ਦੀ, ਉਦੋਂ ਤੱਕ ਜਿੰਨਾ weight loss ਹੁੰਦਾ ਇਹਦਾ ਦੇਖਦੇ ਕਿੰਨਾ ਹੁੰਦਾ ਉਹਨਾਂ ਹੁੰਦਾ। ਕਿਉਂ ਬਈ, ਸਹਿਮਤ ਆ?
ਬੋਲ।
ਬੋਲ, ਸਹਿਮਤ ਆ?
ਇੰਨੀ ਵਾਰੀ ਉਹ ਲਿਖਤ ਹੋ ਗਈ ਆ।
ਉਹ ਤਾਂ ਫਿਰ ਆਪਦੇ ਬਲੌਗ ਚ ਪਾ ਰਿਹਾ।
ਬਲੌਗ 'ਚ ਪਾ ਰਿਹਾ।
ਡਨ ਡਨ, ਸਹਿਮਤ।
ਡਨ, ਬਸ ਠੀਕ ਆ, ਮਿਲਦੇ ਆ ਫਿਰ ਮਹੀਨੇ ਬਾਅਦ। ਇਹ ਵੀ ਅਪਡੇਟ ਹੁੰਦੀ ਅੱਜ ਦੇਖਦੇ ਆ। ਲਓ ਜੀ, ਸਬਜ਼ੀ ਲੈਂਦੇ ਹੋਏ।
ਹੋਰ ਜੀ।
ਆ ਟਮਾਟਰ ਦੇ ਯਾਰ ਭਾਈ।
साठ, एक सौ बीस, साठ, एक सौ अस्सी, ये अलग है। प्याज सौ, एक सौ तीस है।
ਲਓ ਜੀ, ਸਬਜ਼ੀਆਂ ਲੈ ਲਈਆਂ ਹਫਤੇ ਦੀਆਂ।
ਕਿੰਨੇ ਹੋ ਗਏ?
ਹੁਣ ਹਫਤਾ ਆਉਣ ਦੀ ਲੋੜ ਨਹੀਂ ਸਾਨੂੰ।
तीस और एक सौ अस्सी, दो सौ दस, तीन सौ दस, तीन सौ दस।
ਲਓ ਜੀ, ਆਹ ਸਮਾਨ ਪੱਚੀ ਸੌ ਦਾ ਸਮਾਨ ਹੈ। ਲੈ, ਕੀ ਸਮਾਨ ਹੈ ਇਹ? ਅੱਜ ਪਤਾ ਲੱਗ ਗਿਆ ਜਦੋਂ ਇਹ ਸਮਾਨ ਲੈਤਾ ਸੀ ਮੈਂ। ਪੱਚੀ ਸੌ ਦਾ। ਲਓ ਜੀ, ਮੁੰਡੇ ਰੋਟੀਆਂ ਬਣਾਉਂਦੇ ਨੇ, ਦੇਖੋ। ਵਾਹ, ਕਿਆ ਰੋਟੀ ਹੈ ਯਾਰ! ਕੋਈ ਆਹ ਕਿਵੇਂ ਹੋਵੇ?
ਨਕਸ਼ਾ ਵੀਰੇ, ਪੂਰੇ ਪਿੰਡ ਦਾ।
ਕਿਆ ਬਾਤ।
ਨਕਸ਼ੇ ਦੀ ਰੋਟੀਆਂ ਬਣਾ ਰਿਹਾ ਸਾਰੀਆਂ ਇਹ।
ਰੋਟੀਆਂ ਬਹੁਤ ਸੋਹਣੀਆਂ ਬਣਾ ਰਹੇ ਹੋ। ਇੱਕ ਲੱਛਾ ਪਰਾਂਠਾ ਬਣਾ ਦਿਓ ਹੁਣ।
ਲੱਛਾ ਬਣਾ ਦਈਏ?
ਲੱਛਾ ਪਰਾਂਠਾ ਬਣਾ ਦਿਓ ਇੱਕ ਹੁਣ।
ਲੱਛਾ ਵੀ ਬਣਾ ਦਈਏ।
ਹਾਂਜੀ, ਫਾਈਨਲੀ ਸਾਡੀ ਸ਼ਰਤ ਇਹ ਲੱਗੀ ਹੋਈ ਆ ਕਿ ਅਸੀਂ ਜਿਹੜਾ ਦੂਜਾ ਮੁੰਡਾ ਸੰਧੂ, ਉਹਨੇ ਜਿੰਨਾ weight ਘੱਟ ਕਰਨਾ, ਉਹ ਤੋਂ ਮੇਰਾ ਡਬਲ ਹੋਊਗਾ। ਚੈਲੰਜ ਇਹ ਆ ਸਾਡਾ, ਸ਼ਰਤ ਇਹ ਲੱਗੀ ਹੋਈ ਆ। ਤੇ ਉਹ ਤੋਂ ਬਾਅਦ ਹੁਣ ਦੇਖਦੇ ਹਾਂ ਉਹਦਾ ਕਿੰਨਾ weight ਉਹ ਘਟਾਉਂਦਾ ਅਤੇ ਮੈਨੂੰ ਉਹ ਤੋਂ ਦੁੱਗਣਾ ਘਟਾਉਣਾ ਪੈਣਾ। ਜਿਹੜੇ ਹਿਸਾਬ 'ਤੇ ਉਹਦੀ ਸਰੀਰ ਆ, ਮੈਨੂੰ ਨਹੀਂ ਲੱਗਦਾ ਜ਼ਿਆਦਾ weight ਘਟਾ ਪਾਊਗਾ। ਅਤੇ ਬਾਕੀ ਚਲੋ ਦੇਖਦੇ ਹਾਂ ਕੀ ਉਹ ਆ। ਅੱਜ ਦਿਨ ਦਾ ਇਹ ਸੀ ਅਤੇ ਕੱਲ੍ਹ ਤੋਂ ਸ਼ੁਰੂ ਕਰਦੇ ਹਾਂ ਸਾਈਕਲਿੰਗ ਅਤੇ ਥੋੜ੍ਹੀ ਬਹੁਤ ਵਾਕ ਵੀ ਸ਼ੁਰੂ ਕਰਦੇ ਹਾਂ। ਫਿਰ ਉਸ ਤੋਂ ਬਾਅਦ ਦੇਖਦੇ ਹਾਂ ਕੀ ਰਿਜ਼ਲਟ ਆਉਂਦਾ। ਡੇ ਬਾਏ ਡੇ ਤੁਹਾਨੂੰ ਅਸੀਂ ਦੱਸਾਂਗੇ ਕੀ ਕੀ ਰੂਟੀਨ ਆ ਮੇਰੀ, ਮੈਂ ਕੀ ਖਾਂਦਾ ਪੀਂਦਾ, ਜੋ ਵੀ ਆ ਤੁਹਾਨੂੰ ਦੱਸਦੇ ਜਾਵਾਂਗੇ। ਅਤੇ ਬਾਕੀ ਚਲੋ ਮਿਲਦੇ ਹਾਂ ਜੀ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ, ਕਿੱਦਾਂ ਕੀ ਗੱਲਬਾਤ ਆ। Okay, bye, good night.